Baba Bulleh Shah ji ਨੇ ਕੁੱਤਿਆਂ ਦੀ ਸਿਫਤ ਕੀਤੀ ਤੇ ਬੜੀ ਨਿਮਰਤਾ ਨਾਲ ਆਪਣੇ ਆਪ ਨੂੰ ਨੀਵਾਂ ਤੇ ਕੁੱਤਿਆਂ ਨੂੰ ਉੱਪਰ ਕਿਹਾ। ਬਾਬਾ ਜੀ ਫਰਮਾਉਂਦੇ ਨੇ ਕਿ ਬੁੱਲ੍ਹਿਆ ਰਾਤੀ ਜਾਗੇ ਕਰੇ ਇਬਾਦਤ, ਰਾਤੀ ਜਾਗਣ ਕੁੱਤੇ ਉਹ ਤੈਥੋਂ ਉੱਤੇ। ਰਾਤੀ ਭੌਂਕਣੋਂ ਬਸ ਨਾ ਕਰਦੇ, ਦਿਨੇ ਜਾ ਰੂੜੀ ਤੇ ਸੁੱਤੇ ਤੈਥੋਂ ਉੱਤੇ। ਤੇ ਖਸਮ ਆਪਣੇ ਦਾ ਦਰ ਨਾ ਛੱਡਦੇ, ਭਾਵੇਂ ਵੱਜਣ ਸੌ ਸੌ ਜੁੱਤੇ ਤੈਥੋਂ ਉੱਤੇ। ਉਹ bulleh shah ਉੱਠ ਯਾਰ ਮਨਾ ਲੈ, ਨਹੀਂ ਤਾਂ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ, ਨਹੀਂ ਤਾਂ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ। ਤੇ ਚਿੱਟੀ ਚਾਦਰ ਲਾ ਸੁੱਟ ਕੁੜੀਏ, ਪਹਿਨ ਫਕੀਰਾਂ ਲੋਈ। ਚਿੱਟੀ ਚਾਦਰ ਦਾਗ ਲੱਗ ਜਾਏਗੀ, ਲੋਈ ਨੂੰ ਦਾਗ ਨਾ ਕੋਈ। ਜੋ ਕੋਈ ਅੰਦਰ ਬੋਲੇ ਚਾਲੇ, ਜ਼ਾਤ ਅਸਾਡੀ ਹੋਈ। ਜਿਸ ਦੇ ਨਾਲ ਮੈਂ ਨਿਹੋਂ ਲੰਘਾਇਆ, ਉਹ ਜਿਹੀ ਹੋਈ। ਤੇ ਤਖਤ ਹਜ਼ਾਰੇ ਲੈ ਚੱਲ ਬੁੱਲ੍ਹਿਆ, ਤਖਤ ਹਜ਼ਾਰੇ ਲੈ ਚੱਲ ਬੁੱਲ੍ਹਿਆ, ਸਿਆਲਾ ਮਿਲੇ ਨਾ ਢੋਈ। ਤੇ ਰਾਂਝਾ ਰਾਂਝਾ ਕਰਦੀ ਨੀ ਮੈਂ, ਤੇ ਆਪੇ ਰਾਂਝਾ ਹੋਈ। ਸੱਦੋ ਨੀ ਮੈਨੂੰ ਦੀਤੋ ਰਾਂਝਾ, ਹੀਰ ਨਾ ਆਖੋ ਕੋਈ, ਹਾਏ ਹੀਰ ਨਾ ਆਖੋ ਕੋਈ। ਭੁੱਖੇ ਰਹਿ ਕੇ ਰੱਬ ਨਾ ਮਿਲਿਆ, ਥੱਕ ਹਾਰ ਕੇ ਬਹਿ ਕੇ ਬੁੱਲ੍ਹਿਆ। ਤੇ ਮਸਤੀ ਦੇ ਵਿੱਚ ਉਮਰ ਗੁਜ਼ਰ ਗਈ, ਮਸਤੀ ਦੇ ਵਿੱਚ ਉਮਰ ਗੁਜ਼ਰ ਗਈ, ਦੁਨੀਆ ਦੇ ਵਿੱਚ ਖੋ ਕੇ ਬੁੱਲ੍ਹਿਆ। ਤੇ ਦਿਨ ਲੰਘ ਗਏ ਨੇ ਸੁੱਖਾਂ ਵਾਲੇ, ਹੁਣ ਗਮਾਂ ਦੀ ਆ ਗਈ ਰਾਤ ਵੇ ਬੁੱਲ੍ਹਿਆ। ਕੱਲੀ ਜਾਨ ਤੇ ਘੁੱਪ ਹਨੇਰਾ, ਕੱਲੀ ਜਾਨ ਤੇ ਘੁੱਪ ਹਨੇਰਾ, ਹਾਏ ਸੰਗੀ ਛੱਡ ਕੇ ਰਾਹ ਵਿੱਚ ਵੇ ਬੁੱਲ੍ਹਿਆ, ਸੰਗੀ ਛੱਡ ਕੇ ਰਾਹ ਵਿੱਚ ਵੇ ਬੁੱਲ੍ਹਿਆ। ਅੰਦਰ ਮੇਰੇ ਦੁੱਖ ਪਏ ਵਸਣ, ਬਾਹਰ ਕੱਢਾਂ ਤੇ ਉਜੜ ਜਾਵਾਂ। ਲੋਕੀ ਮਾਰਨ ਰੂਹ ਨੂੰ ਤਮਾਚੇ, ਰੱਬ ਸੋਹਣਿਆ ਹੁਣ ਮੈਂ ਕਿੱਧਰ ਨੂੰ ਜਾਵਾਂ। ਤੇ ਲੜ ਫੜ ਕੇ ਆਰਜੀ ਵਾਲਾ, ਗਮਾਂ ਤੇ ਸਬਰ ਦੀ ਚਾਦਰ ਪਾਵਾਂ। ਤੇ ਗੱਲਾਂ ਕਰਦੇ ਸੜਨ ਲੋਕੀ, ਗੱਲਾਂ ਕਰਦੇ ਸੜਨ ਲੋਕੀ, ਇਹਨਾਂ ਲੋਕਾਂ ਤੋਂ ਮੈਂ ਸਦਕੇ ਜਾਵਾਂ, ਇਹਨਾਂ ਲੋਕਾਂ ਤੋਂ ਮੈਂ ਸਦਕੇ ਜਾਵਾਂ।
ਜਿਹੜੀਆਂ ਗੁੱਡੀਆਂ ਆਪੇ ਉੱਡੀਆਂ, ਕਦੀ ਨਾ ਚੜ੍ਹਨ ਉਚਾਈਆਂ, ਉਹੀ ਗੁੱਡੀਆਂ ਚੰਗੀਆਂ ਉੱਡੀਆਂ, ਜਿਹੜੀਆਂ ਸਾਈਆਂ ਆਪ ਚੜ੍ਹਾਈਆਂ। ਤੇ ਜੇ ਮੈਂ ਤੈਨੂੰ ਅੰਦਰ ਢੂੰਡਾਂ ਤੇ ਫਿਰ ਮਕਈਅਤ ਜਾਣਾ, ਜੇ ਮੈਂ ਤੈਨੂੰ ਬਾਹਰ ਨੂੰ ਢੂੰਡਾਂ ਤੇ ਮੇਰੇ ਅੰਦਰ ਕੌਣ ਸਮਾਣਾ। ਤੇ ਸਭ ਕੁਝ ਤੂੰ ਐ, ਸਭ ਦੇ ਵਿੱਚ ਤੂੰ ਐ, ਸਭ ਤੋਂ ਪਾਕ ਪਛਾਨਾ। ਮੈਂ ਵੀ ਤੂੰ ਆਂ ਤੇ ਤੂੰ ਵੀ ਮੈਂ ਆਂ, ਵਤ ਬੁੱਲ੍ਹਾ ਕੌਣ ਨਿਮਾਣਾ, ਵਤ ਬੁੱਲ੍ਹਾ ਕੌਣ ਨਿਮਾਣਾ। ਜਾਂ ਮੈਂ ਸਬਕ ਇਸ਼ਕ ਦਾ ਪੜ੍ਹਿਆ, ਮਸਜਿਦ ਕੋਲੋਂ ਜਿਉੜਾ ਡਰਿਆ, ਡੇਰੇ ਜਾ ਠਾਕਰ ਤੇ ਵੜਿਆ, ਜਿੱਥੇ ਵੱਜਦੇ ਨਾਦ ਹਜ਼ਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਜਾਂ ਮੈਂ ਰਮਜ ਇਸ਼ਕ ਦੀ ਪਾਈ, ਮੈਣਾ ਤੋਤਾ ਮਾਰ ਗਵਾਈ, ਅੰਦਰ ਬਾਹਰ ਹੋਈ ਸਫਾਈ, ਜਿਤ ਵੱਲ ਵੇਖਾਂ ਯਾਰੋ ਯਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਹੀਰ ਰਾਂਝੇ ਤੇ ਹੋ ਗਏ ਮੇਲੇ, ਭੁੱਲੀ ਹੀਰ ਟੁੱਟੈਂਦੀ ਬੇਲੇ, ਰਾਂਝਾ ਯਾਰ ਬੁੱਕਲ ਵਿੱਚ ਖੇਲੇ, ਮੈਨੂੰ ਸੁੱਧ ਰਹੀ ਨਾ ਸਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਵੇਦ ਪੁਰਾਨ ਪੜ੍ਹ ਪੜ੍ਹ ਥੱਕੇ, ਸਜਦੇ ਕਰਦਿਆਂ ਘਸ ਗਏ ਮੱਥੇ, ਨਾ ਰੱਬ ਤੀਰਥ ਨਾ ਰੱਬ ਮੱਕੇ, ਜਿਸ ਪਾਇਆ ਤਿਸ ਨੂਰ ਅਨਵਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਫੂਕ ਮਸੱਲਾ ਭੰਨ ਸੁੱਟ ਲੋਟਾ, ਨਾ ਫੜ ਤਸਬੀਹ ਕਾਸਾ ਸੋਟਾ, ਆਸ਼ਿਕ ਕਹਿੰਦੇ ਦੇ ਦੇ ਹੋਕਾ, ਤਰਕ ਹਲਾਲੋਂ ਖਾ ਮੁਰਦਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਤੇ ਉਮਰ ਗਵਾਈ ਵਿੱਚ ਮਸੀਤੀ, ਅੰਦਰ ਭਰਿਆ ਨਾਲ ਪਲੀਤੀ, ਕਦੇ ਨਮਾਜ਼ ਤੌਹੀਦ ਨਾ ਕੀਤੀ, ਹੁਣ ਕੀ ਕਰਨਾ ਏ ਸ਼ੋਰ ਪੁਕਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ। ਇਸ਼ਕ ਭੁਲਾਇਆ ਸਜਦਾ ਤੇਰਾ, ਹੁਣ ਕਿਉਂ ਐਵੇਂ ਪਾਵੇਂ ਝੇੜਾ, ਬੁੱਲ੍ਹਾ ਹੁੰਦਾ ਚੁੱਪ ਬਥੇਰਾ, ਇਸ਼ਕ ਕਰਿੰਦਾ ਮਾਰੋ ਮਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ, ਇਸ਼ਕ ਦੀ ਨਵੀਓਂ ਨਵੀਂ ਬਹਾਰ।
ਮੋਤੀ ਚੋਗ ਜਿਨ੍ਹਾਂ ਦੀ ਹੋਵੇ, ਉਹ ਨਹੀਂ ਚੁਗਦੇ ਦਾਣੇ। ਕਰਮ ਜਿਨ੍ਹਾਂ ਤੇ ਕਰ ਗਏ ਮੁਰਸ਼ਦ, ਉਹ ਕਮਲੇ ਵੀ ਹੋਣ ਸਿਆਣੇ, ਉਹ ਕਮਲੇ ਵੀ ਹੋਣ ਸਿਆਣੇ। ਸੋਹਣੀ ਸੂਰਤ ਤੇ ਆਸ਼ਿਕ ਹੋਣਾ, ਇਹ ਕਿਹੜੀ ਵਡਿਆਈ। ਆਸ਼ਿਕ ਬਣ ਤੂੰ ਉਸ ਸੋਹਣੇ ਦਾ, ਜਿਸ ਨੇ ਇਹ ਸ਼ਕਲ ਬਣਾਈ, ਜਿਸ ਨੇ ਇਹ ਸ਼ਕਲ ਬਣਾਈ। ਜਦੋਂ ਸਭ ਸਈਆਂ ਟੁਰ ਜਾਣਗੀਆਂ, ਫਿਰ ਉੱਥੇ ਮੂਲ ਨਾ ਆਉਣਗੀਆਂ। ਆ ਚਰਖਾ ਮੂਲ ਨਾ ਡਾਹੁਣਗੀਆਂ। ਤੇਰਾ ਤ੍ਰਿੰਜਣ ਪਿਆ ਵੀਰਾਨ ਕੁੜੇ, ਕਰ ਕੱਤਣ ਵੱਲ ਧਿਆਨ ਕੁੜੇ। ਕਰ ਮਾਣ ਨਾ ਹੁਸਨ ਜਵਾਨੀ ਦਾ, ਪਰਦੇਸ ਨਾ ਰਹਿਣ ਸੈਲਾਨੀ ਦਾ। ਕੋਈ ਦੁਨੀਆ ਝੂਠੀ ਫਾਨੀ ਦਾ, ਨਾ ਰਹਿਸੀ ਨਾਮ ਨਿਸ਼ਾਨ ਕੁੜੇ, ਕਰ ਕੱਤਣ ਵੱਲ ਧਿਆਨ ਕੁੜੇ। ਇੱਕ ਔਖਾ ਵੇਲਾ ਆਵੇਗਾ, ਸਭ ਸਾਕ ਸੈਨ ਭੱਜ ਜਾਵੇਗਾ। ਕਰ ਮਦਦ ਪਾਰ ਲੰਘਾਵੇਗਾ, ਉਹ ਬੁੱਲ੍ਹੇ ਦਾ ਸੁਲਤਾਨ ਕੁੜੇ, ਕਰ ਕੱਤਣ ਵੱਲ ਧਿਆਨ ਕੁੜੇ, ਕਰ ਕੱਤਣ ਵੱਲ ਧਿਆਨ ਕੁੜੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ ਇੱਕ ਹੋਰ ਖੂਬਸੂਰਤ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।